ਅੱਜ ਅਸੀਂ ਪਹੁੰਚੇ ਹਾਂ ਪ੍ਰਿੰਸ ਵੀਰ ਵੱਲ, ਜਿਹੜੇ ਕਿ ਮਲੇਸ਼ੀਆ ਵਿੱਚ ਰਹਿੰਦੇ ਆ, ਜਿਹੜੇ ਕਿ ਗਰੀਬਾਂ ਦੇ ਦੁੱਖ ਸੁੱਖ ਵਿੱਚ ਹਮੇਸ਼ਾ ਨਾਲ ਮੋਢੇ ਨਾਲ ਮੋਢਾ ਲਾ ਖੜਦੇ ਆ, ਕਿ ਇਹਨਾਂ ਦਾ ਭਾਵੇਂ ਜਨਮ ਦਿਨ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਹੋਵੇ, ਭਾਵੇਂ ਗਰੀਬਾਂ ਦੀ ਕਿਹੜਾ ਘਰ ਬਣਾਉਣਾ ਹੋਵੇ, ਕਿ ਰਾਸ਼ਨ ਦੇਣਾ ਹੋਵੇ, ਕਿਸੇ ਨੂੰ ਪੈਸੇ ਧੇਲੇ ਦੀ ਲੋੜ ਹੋਵੇ ਜਾਂ ਦਵਾਈ ਦਾਰੂ ਦੀ, ਇਹ ਮੋਢੇ ਨਾਲ ਮੋਢਾ ਖੜ ਕੇ ਉਹਨਾਂ ਨੂੰ ਹਰ ਇੱਕ ਚੀਜ਼ ਲੈ ਕੇ ਦਿੰਦੇ ਆ। ਆਓ ਤੁਹਾਨੂੰ ਅਸੀਂ ਪ੍ਰਿੰਸ ਵੀਰ ਨਾਲ, ਮਲੇਸ਼ੀਆ ਵਾਲੇ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਤੁਹਾਡਾ ਜਨਮ ਦਿਨ ਹੈ।
Thank you ਭਾਜੀ, thank you so much. ਮੈਂ ਧੰਨਵਾਦ ਕਰਦਾ ਆਲਸੋ ਜੀ, ਆਲਸੋ News Punjab ਵਾਲਿਆਂ ਦਾ ਜੀ, ਕਿ ਜਿਹੜਾ ਮੇਰੇ ਘਰ ਆਏ ਅੱਜ ਮੇਰੇ ਇੰਟਰਵਿਊ ਕਰਨ।
ਧੰਨਵਾਦ ਸਰ। ਸਰ, ਦੇਖੀਏ ਤੁਹਾਡੀਆਂ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਪਈਆਂ ਕਿ ਕਿਸੇ ਕਿਸੇ ਤਰ੍ਹਾਂ ਤੁਹਾਡਾ ਜਨਮ ਦਿਨ ਹੋਵੇ, ਖੁਸ਼ੀ ਕਿਸੇ ਤਰ੍ਹਾਂ ਦੀ ਹੋਵੇ, ਤੇ ਗਰੀਬਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਇਸ ਬਾਰੇ ਹੁਣ ਮੈਂ ਕੀ ਕਵਾਂ, ਇਹ ਸਿਰਫ ਇੱਕ ਮੇਰੀ ਹੋਬੀ ਕਹਿ ਲਓ। ਜਿੱਦਾਂ ਲੋਕਾਂ ਨੂੰ ਸ਼ੌਂਕ ਹੁੰਦੇ ਨੇ ਕਾਫੀ, ਹੈ ਨਾ, ਕਿਸੇ ਨੂੰ ਫੁੱਟਬਾਲ ਖੇਡਣ ਦਾ, ਕ੍ਰਿਕਟ ਖੇਡਣ ਦਾ ਜਾਂ ਕੋਈ ਵੀ ਐਕਟੀਵਿਟੀ ਕਰਨ ਦਾ ਨਾ, ਇਹ ਮੇਰਾ ਇੱਕ ਸ਼ੌਂਕ ਬਣ ਚੁੱਕਿਆ। ਮੈਨੂੰ ਕੋਈ ਕੋਈ ਹੀਰੋ ਬਣਨ ਦਾ ਸ਼ੌਂਕ ਨਹੀਂ ਹੈ, ਇਹ ਸਿਰਫ ਮੈਂ ਆਪਣੇ ਸ਼ੌਂਕ ਲਈ ਕਰਦਾ। ਮੈਨੂੰ ਮੇਰੇ ਮਨ ਨੂੰ, ਮੇਰੇ ਦਿਲ ਨੂੰ ਸਕੂਨ ਮਿਲਦਾ ਜਦੋਂ ਮੈਂ ਕਿਸੇ ਗਰੀਬ ਬੰਦੇ ਦੀ ਹੈਲਪ ਕਰਦਾ। ਮੇਰਾ ਮੇਰੀ ਰੂਹ ਅੰਦਰੋਂ ਖੁਸ਼ ਹੁੰਦੀ ਹੈ ਤੇ ਮੈਨੂੰ ਇੱਕ ਵੱਖਰਾ ਜਿਹਾ ਹੀ ਤਜਰਬਾ ਹੁੰਦਾ ਕਿ ਮਨ ਦੇ ਵਿੱਚ ਕਿ ਨਹੀਂ, ਮੈਨੂੰ ਇਹ ਕੰਮ ਕਰਨਾ ਚਾਹੀਦਾ।
ਸਰ, ਦੇਖੀਏ ਅੱਜ ਤੁਹਾਡਾ ਜਨਮ ਦਿਨ ਸੀ, ਤੁਸੀਂ ਸੜਕ ਤੇ ਖਲੋ ਕੇ ਕੇਕ ਪੇਸਟਰੀਆਂ ਵੰਡਦੇ ਪਏ ਸੀ ਗਰੀਬ, ਸਰ ਖਾਸ ਕਰਕੇ ਗਰੀਬਾਂ ਕਰਕੇ। ਖਾਣ ਨੂੰ ਤੁਸੀਂ ਅਮੀਰਾਂ ਨੂੰ ਹੋਰ ਰੈਸਟੋਰੈਂਟ ਵਿੱਚ ਵੀ ਜਾ ਸਕਦੇ ਜੀ, ਕਿਤੇ ਹੋਰ ਤਗੜੇ ਜਗ੍ਹਾ ਜਾ ਸਕਦੇ, ਫਿਰ ਵੀ ਤੁਸੀਂ ਗਰੀਬਾਂ ਨਾਲ ਮੋਢੇ ਨਾਲ ਮੋਢਾ ਲਾ ਖੜਨ ਦੇ, ਰਕਸ਼ੇ ਵਾਲਿਆਂ ਨੂੰ, ਆਟੋ, ਹਰ ਇੱਕ ਨੂੰ ਤੁਸੀਂ ਪੇਸਟਰੀਆਂ ਵੰਡਦੇ ਪਏ ਸੀ।
ਹਾਂਜੀ ਭਾਜੀ, ਬਸ ਉਹਨਾਂ ਨਾਲ ਹੀ ਮੈਂ ਆਵਾਂ ਜੀ, ਕਿਉਂਕਿ ਮੈਂ ਵੀ ਬੜਾ ਕਾਫੀ, ਤੁਸੀਂ ਕਹਿ ਸਕਦੇ ਹੋ ਕਿ ਮੈਂ ਵੀ ਬੜਾ ਮਾੜਾ ਟਾਈਮ ਦੇਖਿਆ ਆਪਣੀ ਲਾਈਫ ਦੇ ਵਿੱਚ, ਮੈਂ ਇਹ ਚੀਜ਼ ਸਮਝ ਸਕਦਾ। ਤੇ ਰਹੀ ਗੱਲ ਅਮੀਰਾਂ ਗਰੀਬਾਂ ਦੀ, ਮੇਰੀ ਨਜ਼ਰਾਂ ਦੇ ਵਿੱਚ ਸਭ ਇੱਕ ਹੀ ਨੇ। ਮੇਰੇ ਗਰੀਬ ਤੋਂ ਗਰੀਬ ਵੀ ਦੋਸਤ ਨੇ, ਅਮੀਰ ਤੋਂ ਅਮੀਰ ਵੀ ਦੋਸਤ ਨੇ, ਤੇ ਮੈਂ ਸਭ ਲਈ ਇੱਕੋ ਜਿਹਾ ਬਿਹੇਵੀਅਰ ਰੱਖਦਾ, ਸਭ ਨੂੰ ਇੱਕੋ ਜਿਹਾ ਪਿਆਰ ਕਰਦਾ।
ਹਾਂ ਸਰ, ਦੇਖੀਏ ਤੇ ਸੋਸ਼ਲ ਮੀਡੀਆ ਤੁਸੀਂ ਜਿੱਦਾਂ ਕਿਸੇ ਦੀ ਅੱਖਾਂ ਬਣਾਉਣੀਆਂ, ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਪਏ ਸੀ, ਤਾਂ ਕਾਫੀ ਤੁਹਾਡੀ ਵੀਡੀਓ ਵਾਇਰਲ ਹੋਈ ਸੀ। ਕਿਸੇ ਨੂੰ ਰਾਸ਼ਨ ਦੇਣ ਦੀ ਵੀਡੀਓ ਵੀ ਤੁਸੀਂ ਪੈਸੇ ਦਿੰਦੇ, ਰਾਸ਼ਨ ਲੈ ਕੇ ਦਿੰਦੇ ਜੇ। ਹਰ ਇੱਕ ਜਗ੍ਹਾ ਤੁਸੀਂ ਮਲੇਸ਼ੀਆ ਹੀ ਪਹੁੰਚਦੇ ਕਿ ਜਾਂ ਮਤਲਬ ਬਟਾਲੇ ਸ਼ਹਿਰ 'ਚ ਹੀ ਪਹੁੰਚਦੇ ਜੇ?
ਭਾਜੀ, ਮੈਂ ਤੁਹਾਨੂੰ ਕੀ ਦਵਾਂ, ਕੀ ਦੱਸਾਂ ਕਿ ਇੱਥੇ ਮੈਂ ਜਦੋਂ ਪੰਜਾਬ ਆਇਆ ਨਾ, ਤੇ ਵਿਕਾਸ ਜਿਹੜਾ ਮੁੰਡਾ ਆਪਣਾ ਐਨ ਜੀ ਓ ਚਲਾ ਰਿਹਾ, ਮੇਰੀ ਮਾਂ ਐਨ ਜੀ ਓ ਆ ਨਾ, ਤੇ ਉਹ ਮੁੰਡੇ ਨਾਲ ਮੇਰਾ ਕਾਫੀ ਟੈਲੀਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਜਦੋਂ ਵੀ ਕੋਈ ਖੁਸ਼ੀ ਦਾ ਪਲ ਆਉਂਦਾ, ਜਿੱਦਾਂ ਮੇਰਾ ਐਨੀਵਰਸਰੀ ਆ ਗਈ, ਮੇਰਾ ਬਰਥਡੇ ਆ ਗਿਆ, ਜਾਂ ਕੋਈ ਵੀ ਕੋਈ ਫੈਸਟੀਵਲ ਜਾਂ ਕੋਈ ਦਿਨ ਤਿਉਹਾਰ ਆ ਗਿਆ, ਤੇ ਮੇਰਾ ਦਿਲ ਕਰਦਾ ਸੀ ਮੈਂ ਉਹਨੂੰ ਫੋਨ ਕਰਦਾ ਕਿ ਯਾਰ ਅੱਜ ਇਹ ਆਟਾ ਵੰਡ ਦੇ, ਅੱਜ ਇਹ ਕੰਬਲ ਵੰਡ ਦੇ। ਹਾਲਾਂਕਿ ਮੈਂ ਮਲੇਸ਼ੀਆ 'ਚ ਸੀ, ਮੈਂ ਆਪਣੇ ਬ੍ਰਦਰ ਦੀ ਡਿਊਟੀ ਲਾ ਦਿੰਦਾ ਸੀ ਕਿ ਤੂੰ ਇਹ ਜਾ ਕੇ ਕੰਮ ਕਰ। ਹਾਂਜੀ।
ਸਰ, ਗਰਮੀ ਹੋਏ ਤਾਂ ਭਾਵੇਂ ਸਰਦੀ ਹੋਏ, ਤੁਸੀਂ ਸਰਦੀਆਂ ਨੂੰ ਵੀ ਰਜਾਈ ਕੰਬਲ ਦਿੰਦੇ ਜੇ, ਗਰਮੀ ਆ ਜਾਣ ਤਾਂ ਵੀ ਕਿਸੇ ਨੂੰ ਦੀ ਪੱਖਾ, ਪਾਣੀ, ਹਰ ਇੱਕ ਚੀਜ਼ ਉਹਨਾਂ ਦੇ ਘਰ ਤੱਕ ਪਹੁੰਚਾਉਂਦੇ ਜੇ।
ਹਾਂਜੀ।
ਇਹ ਤੁਹਾਡੇ ਮਨ 'ਚ ਕਿੰਨੀ ਕੁ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ?
ਭਾਜੀ, ਇਹ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ, ਇਹ ਸਿਰਫ ਮੈਂ ਜਾਣਦਾ ਤੇ ਮੇਰੀ ਰੂਹ ਜਾਣਦੀ ਹੈ ਭਾਜੀ। ਇੱਕ ਬਹੁਤ ਵਧੀਆ ਸਕੂਨ ਮਿਲਦਾ ਮਨ ਨੂੰ ਜਦੋਂ ਆਪਾਂ ਇੱਕ, ਜਿੱਦਾਂ ਸਿਆਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਰਜਾਈ ਬਾਰੇ, ਜਦੋਂ ਗਰੀਬ ਬੰਦਾ ਉਹ ਰਜਾਈ ਲੈ ਕੇ ਸੋਏਗਾ, ਉਹਨੂੰ ਕਿੰਨਾ ਨਿੱਘ ਪਏਗਾ, ਉਹੀ ਨਿੱਘ ਮੇਰੀ ਆਤਮਾ ਨੂੰ ਮਿਲਦਾ ਭਾਜੀ।
ਸਰ ਵੇਖੀਏ ਕੋਈ ਮੰਦਰ ਤੇ ਕੋਈ ਜਗਰਾਤਾ, ਵੈਸ਼ਨੋ ਦੇਵੀ ਦਾ, ਕਿਸੇ ਤਰ੍ਹਾਂ ਦੇ ਵੀ ਆਉਂਦੇ ਜੇ, ਤੁਸੀਂ ਇੰਨੇ ਧੂਮ ਧਾਮ ਨਾਲ ਦਿਲੋਂ ਖੁਸ਼ੀ ਮਨਾਉਂਦੇ ਜੇ, ਹਰ ਗਰੀਬ ਅਮੀਰ ਇੱਕਦਾਂ ਇਕੱਠੇ ਹੋ ਕੇ ਮਨਾਉਂਦੇ ਕਿ ਸਾਰੇ ਆਣ ਕੇ ਦੇਖੋ ਤੇ ਦੇਖੋ ਕਿ ਕਿੰਨੀ ਖੁਸ਼ੀ ਮਿਲਦੀ ਗੱਲ ਦੀ।
ਹਾਂਜੀ। ਹਾਂਜੀ ਭਾਜੀ, ਇਹ ਤੇ ਗੱਲ ਹੈਗੀ ਆ। ਇਹ ਮੈਂ ਸਭ ਨੂੰ ਵੀ ਇੱਕ ਮੈਸੇਜ ਵੀ ਦੇਣਾ ਚਾਹਾਂਗਾ, ਚਾਹੇ ਮੇਰੇ ਫਰੈਂਡ ਸਰਕਲ 'ਚ ਵੀ ਆ, ਚਾਹੇ ਉਹ ਅਮੀਰ ਵੀ ਆ, ਚਾਹੇ ਉਹ ਮਾਤੜ ਬੰਦਾ ਵੀ ਆ, ਜਿੱਥੇ ਵੀ ਤੁਸੀਂ ਕੋਈ ਲੋੜਵੰਦ ਕੋਈ ਵੀ ਦੇਖਦੇ ਹੋ ਜਿਹਨੂੰ ਕੋਈ ਪ੍ਰੋਬਲਮ ਆ, ਵਾਕਈ ਉਹਨੂੰ ਪ੍ਰੋਬਲਮ ਆ, ਉਹਨੂੰ ਕੋਈ ਦਵਾਈ ਚਾਹੀਦੀ ਆ, ਕੋਈ ਰੋਟੀ ਚਾਹੀਦੀ, ਕੋਈ ਰਾਸ਼ਨ ਚਾਹੀਦਾ, ਉਹਦੀ ਜ਼ਰੂਰ ਹੈਲਪ ਕਰਿਆ ਕਰੋ। ਕਿਉਂਕਿ ਤੁਸੀਂ ਇੱਕ ਵਾਰੀ ਹੈਲਪ ਕਰਕੇ ਦੇਖਿਓ, ਰੱਬ ਤੁਹਾਨੂੰ ਹੋਰ ਦੇਗਾ। ਤੁਸੀਂ ਇੱਕ ਵਾਰੀ ਕਰਕੇ ਜ਼ਰੂਰ ਦੇਖਿਓ।
ਸਰ, ਜਦੋਂ ਤੁਸੀਂ ਮਲੇਸ਼ੀਆ ਚੱਲ ਜਾਣਾ ਵਾ, ਕੱਲ੍ਹ ਰੱਬ ਨਾ ਕਰੇ ਕਿਸੇ ਨੂੰ ਤੁਹਾਡੀ ਲੋੜ ਪੈ ਜਾਂਦੀ ਹੈ, ਤੁਹਾਨੂੰ ਫੋਨ ਕਰਦੇ, WhatsApp ਤੇ ਕਾਲ ਕਰਦੇ ਕਿ ਉੱਥੋਂ ਇੱਥੇ ਦੀ ਮਦਦ ਕਰੋਗੇ?
ਜ਼ਰੂਰ ਜ਼ਰੂਰ ਭਾਜੀ, ਜੇ ਮੈਂ ਨਹੀਂ ਆ ਸਕਿਆ ਤੇ ਮੈਂ ਮੇਰੀ ਹੈਲਪ ਜ਼ਰੂਰ ਪਹੁੰਚੇਗੀ ਉਹਨਾਂ ਤੱਕ ਜੀ। ਬਟ ਆ ਵਾ ਕਿ ਉਹ ਬੰਦੇ ਜੈਨੂਅਲ ਹੋਣ, ਵਾਕਈ ਉਹਨਾਂ ਨੂੰ ਨੀਡਸ ਆ ਇਹ ਚੀਜ਼ਾਂ ਦੀ, ਤੇ ਮੈਂ ਜ਼ਰੂਰ ਭਾਜੀ ਪ੍ਰੋਮਿਸ ਕਰਦਾ, ਮੈਂ ਜ਼ਰੂਰ ਹੈਲਪ ਕਰੂੰਗਾ ਭਾਜੀ।
ਸਰ, ਅੱਜ ਤੁਹਾਡਾ ਜਨਮ ਦਿਨ ਸੀ ਤੇ ਤੁਹਾਨੂੰ ਕਿੰਨੀ ਕੁ ਜ਼ਿਆਦਾ ਗਰੀਬਾਂ 'ਚ ਆਪਣਾ ਇੰਜੋਇਮੈਂਟ ਕਰਨ ਦੀ ਖੁਸ਼ੀ ਮਿਲੀ ਹੈ?
ਬਹੁਤ ਭਾਜੀ ਬਹੁਤ। ਤੁਸੀਂ ਦੇਖ ਲਓ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿਉਂਕਿ ਜਿਹੜੇ ਐਨ ਜੀ ਓ ਦੇ ਉੱਤੇ ਜਿੰਨੇ ਵੀ ਲੰਗਰ ਦੀ ਸੇਵਾ ਸੀ, ਉਹ ਸਾਰੀ ਤਕਰੀਬਨ ਪੰਜ ਸੌ ਤੋਂ ਛੇ ਸੌ ਬੰਦੇ ਦੀ ਉਹ ਮੇਰੇ ਵੱਲੋਂ ਹੀ ਸੀ, ਮੈਂ ਇਕੱਲਾ ਹੀ ਸੀ ਤੇ ਤਕਰੀਬਨ ਪੰਜ ਸੌ ਤੋਂ ਛੇ ਸੌ ਪੇਸਟੀ ਸੀ ਜਿਹੜੀ ਕਿ ਅੱਜ ਗਰੀਬਾਂ 'ਚ ਵੰਡੀ ਗਈ ਹੈ। ਤੇ ਬਸ ਤੁਸੀਂ ਕਹਿ ਸਕਦੇ ਹੋ ਕਿ ਇਹੀ ਮਨ ਨੂੰ ਖੁਸ਼ੀ ਹੈ ਮੇਰੇ, ਸਭ ਕੁਝ ਇਹੀ ਹੈ।
ਵੇਖੀਏ ਸਰ ਕਿਸ ਤਰ੍ਹਾਂ ਆਟੋ ਵਾਲੇ, ਰਕਸ਼ੇ ਵਾਲੇ, ਤੁਰਦੇ ਫਿਰਦੇ ਇਨਸਾਨ, ਗਰੀਬ ਅਮੀਰ ਸਾਰੇ ਖਾਂਦੇ ਪਏ ਪੇਸਟ, ਇੰਨਾ ਪਿਆਰ ਹੀ ਪਤਾ ਨਹੀਂ ਕਿ ਬਹੁਤ ਖੁਸ਼ੀ ਮਨ ਨੂੰ ਮਿਲਣ ਦੀ। ਸੋਸ਼ਲ ਮੀਡੀਆ ਤੇ ਇੰਨੀ ਜ਼ਿਆਦਾ ਤੁਹਾਡੀ ਵੀਡੀਓ ਵਾਇਰਲ ਹੋਣ ਦੀ ਅੱਜ।
ਹਾਂਜੀ ਭਾਜੀ, ਇਹ ਮੈਂ ਚੀਜ਼ ਦੇਖੀ ਆ, ਜਿੱਦਾਂ ਹੁਣ ਕਿਸੇ ਨੂੰ ਪਤਾ ਨਹੀਂ, ਉਹ ਪੁੱਛ ਰਹੇ ਸੀ ਕਿ ਇਹ ਬਾਈ ਕਿਸ ਖੁਸ਼ੀ 'ਚ ਵੰਡ ਰਹੇ ਹੋ, ਤੇ ਉਹ ਨਾਲ ਦੇ ਜਿਹੜੇ ਮੇਰੇ ਵੀਰ ਭਰਾ ਉਹ ਕਹਿ ਰਹੇ ਕਿ ਅੱਜ ਨਾ ਬਾਈ ਦਾ ਜਨਮ ਦਿਨ ਆ, ਤੇ ਉਹਨਾਂ ਦੇ ਮੂੰਹ 'ਚ ਉਹ ਅਸੀਸਾਂ ਨਿਕਲੀਆਂ, ਯਾਰ ਜਿੰਦਾ ਰਹਿ ਯਾਰ, ਵਸਦਾ ਰਹਿ, ਤੂੰ ਸਾਨੂੰ ਮਿੱਠਾ ਖਵਾਇਆ, ਤੂੰ ਵੀ ਮਿੱਠੇ ਵਾਂਗਰ ਹੋ ਜਾ। ਤੇ ਉਹ ਦੇਖ ਕੇ ਨਾ ਤੇ ਮਨ ਨੂੰ ਇੱਕ ਨਾ ਸਕੂਨ ਮਿਲਦਾ, ਮਨ ਨੂੰ ਇੱਕ ਖੁਸ਼ੀ ਮਿਲਦੀ ਹੈ।
ਹੋਰ ਸਰ, ਗਰੀਬ ਤੇ ਅਮੀਰ ਪਰਿਵਾਰਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਚੈਨਲ ਰਾਹੀਂ?
ਸੰਦੇਸ਼ ਆਹੀ ਦੇਣਾ ਚਾਹੁੰਦਾ ਜੀ ਕਿ ਤੁਸੀਂ ਵੀ ਆ ਆਪਣੇ ਤੋਂ ਨੀਚੇ ਵੱਲ ਝਾਤੀ ਮਾਰੋ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਉਹਨਾਂ ਦੀ ਜ਼ਰੂਰ ਹੈਲਪ ਕਰੋ, ਕਰਨੀ ਵੀ ਚਾਹੀਦੀ ਆ, ਕਿਉਂਕਿ ਆਪਾਂ ਇੱਕ ਪਰਿਵਾਰ ਆ, ਆਪਾਂ ਦੇਸ਼ 'ਚ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ, ਤੇ ਪੰਜਾਬ ਇੱਕ ਛੋਟਾ ਜਿਹਾ ਵਾ, ਤੇ ਰਲ ਮਿਲ ਕੇ ਰਹੋ ਸਾਰੇ ਜਾਣੇ। ਜਿੱਥੇ ਵੀ ਕੋਈ ਗਰੀਬ ਦੇਖਦੇ ਹੋ ਜਿਹਨੂੰ ਕੋਈ ਜ਼ਰੂਰਤ ਆ, ਉਹਦੀ ਜ਼ਰੂਰ, ਮੈਂ ਹੱਥ ਜੋੜ ਕੇ ਕਹਿੰਦਾ, ਉਹਦੀ ਜ਼ਰੂਰ ਹੈਲਪ ਕਰਿਆ ਕਰੋ, ਤੁਹਾਡੇ ਮਨ ਨੂੰ ਬਹੁਤ ਸਕੂਨ ਮਿਲੇਗਾ ਜੀ।
ਧੰਨਵਾਦ ਸਰ ਜੀ।
ਧੰਨਵਾਦ।